ਅੱਗੇ ਗੱਲ ਕਰ ਸਕਦੇ ਹਾਂ ਆਇਆ ਮੈਡਮ ਹੈਲੋ ਆਇਆ ਹੋਵੇ ਐਸਾ ਆਪ ਕੈਰੀ ਬੀਚੀ ਅੱਜ ਕਮੇਟਰੀ ਚਾਹੀਦੀ ਹੈ ਜੀ ਰੱਖ ਲੀ ਹੁੰਦਾ ਜਦੋਂ ਕਰਦੇ ਨੇ ਬਹੁਤ ਚੰਗਾ ਲੱਗ ਰਿਹਾ ਹੈ ਮੰਨ ਲੇ ਤੁਸੀਂ ਹੋਰ ਆਪਾਂ ਸਪੋਰਟਸ ਤੋਂ ਕੋਈ ਕੰਟੈਕਟ ਬਗੋਂ ਨਾ ਬੰਦ ਕਰੀਓ ਭਾਈ ਬਗੋਂ ਨਾ ਬੰਦ ਕਰੀਓ ਕਿਰਾਇਆ ਮਹਾਡਾ ਤਾਂ ਆਈ ਆਪਣੀ ਸੇਫਟੀ ਨਾਲ ਕੰਮ ਕਰਦੇ ਆਂ ਇੱਥੇ ਦੇ ਅਸੀਂ ਮਿਹਨਤ ਬਾਦੀ ਆਂ ਅੱਜ ਐਸੇ ਲੱਗਦੇ ਪੂਰੇ ਪਾਣੀ ਡਈ ਜਾਂਦੇ ਆਂ ਐ ਵੀ ਸੇਫਟੀ ਇੱਥੇ ਬੰਦੇ ਨਹੀਂ ਜੇ ਕੋਈ ਇੱਕ ਤਾਂ ਫਿਰ ਤਗੜਾ ਪਤਾ ਉਦਾਂ ਪਾਰਟੀਆਂ ਦਾ ਇਹਨਾਂ ਨੂੰ ਪਾਰਟੀਆਂ ਦੇ ਇੱਥੇ ਦਰਫੀਆਤ ਲਈ ਬੁਲਾਇਆ ਇਹ ਦਰਖਾਸਤ ਦੇ ਸਬੰਧ ਵਿੱਚ ਤੇ ਇਹਦਾ ਜਿਹੜਾ ਪਤੀ ਆ ਉਹ ਤੈਸ਼ ਵਿੱਚ ਆ ਗਿਆ ਉਹ ਜਨਾ ਆਪਣਾ ਸੁਪਾ ਹੀ ਹੋਣ ਲੱਗਿਆ 5 ਵਜੇ ਛਡਾਉਣ ਲੱਗਾ ਤਾਂ ਉਹਨੇ ਮੇਰੇ ਉਹਨੂੰ ਮੈਚ ਡਾਉਣ ਲੱਗਾ ਤੇ ਇਹ ਅੱਗੇ ਆ ਗਈ ਇਹ ਇਹਦੇ ਧਫਖੇ ਵੱਜ ਗਿਆ ਉਹ ਕਿਤੇ ਜਾਣਵਜ ਕੇ ਮਾਰੀ ਇਹਨਾਂ ਚਪੇੜ ਮੇਰੇ ਮਾਰੀ ਅਸੀਂ ਅਸੀਂ ਜਾਣਬੂਝ ਕੇ ਚਪੇੜ ਇਹਨਾਂ ਸ਼੍ਰੀਮਾਨ ਜੀ ਜੇ ਜਾਣਬੂਝ ਕੇ ਚਪੇੜ ਮਾਰੀ ਹੈ ਕੈਮਰੇ ਦੀ ਵੀਡੀਓ ਸਾਰੇ ਸਾਹਮਣੇ ਇਹਨਾਂ ਨੇ ਮੇਰੇ ਚਪੇੜ ਮਾਰੀ ਉਸ ਤੋਂ ਆਪਣਾ ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ ਆਪਣਾ ਬਚਾਅ ਕਰਨ ਦੇ ਬਾਅਦ ਵਿੱਚ ਕਿਹੜਾ ਨਿਸ਼ਾਨੇ ਵਾ ਪਾਜੀ ਮੇਰੀ ਗੱਲ ਸੁਣੋ ਜੇ ਮੈਂ ਝੂਠ ਬੋਲਦੀ ਆ ਨਾ ਕੈਮਰੇ ਦੀ ਵੀਡੀਓਜ਼ ਹੈਗੀਆਂ ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚ ਪੇੜ ਮਾਰੀ ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ ਮੇਰਾ ਨਾਮ ਮੋਨਿਕਾ ਧੀਰਾ ਤੇ ਪਾਜੀ ਕੀ ਮਸਲਾ ਹੋਇਆ ਜੀ ਮਸਲਾ ਪਾਜੀ ਹੋਇਆ ਸਾਡਾ ਕਿਸੇ ਨੇ ਪੈਸੇ ਵਾ ਲੈਣ ਦੇਣ ਸੀ ਅਸੀਂ ਉਹਨਾਂ ਕੋਲ ਸਮਾਨ ਲਿਆ ਸੀ ਉਹ ਉਹਨਾਂ ਨੇ ਸਾਡੀ ਦੁਕਾਨ ਦੇ ਆ ਕੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੰਦ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ 250 ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ ਤੇ ਮੇਰੇ ਹਸਬੰਦ ਨੂੰ ਅੰਦਰ ਕਰਨ ਲੱਗੇ ਸੀ ਜੇ ਮੈਂ ਉੱਥੇ ਤੇ ਭਾਜੀ ਇਹ ਗੋਗਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦੇਣਾ ਚਪੇੜ ਮਾਰੀ ਤਾਂ ਗੋ ਸਾਰੇ ਜਣੇ ਕਹਿੰਦੇ ਕੋਈ ਨਹੀਂ ਤੁਸੀਂ ਸਮਝਾ ਦੰਨੇ ਆ ਗਲਤੀ ਹੋ ਗਈ ਇਹਨਾਂ ਕੋ ਗਲਤੀ ਹੋ ਗਈ ਅਸੀਂ ਇੱਥੇ ਆ ਕੇ ਵੀ ਸੇਵ ਨਹੀਂ ਹੈਗੇ ਨਹੀਂ ਤੁਹਾਡੇ ਮੂਤੇ ਕਿੰਨੇ ਮਾਰੀ ਚਪੇੜ ਕਿੰਨੇ ਮਾਰੀ ਕੀ ਹੋ ਰਿਹਾ ਸੀ ਦੋ ਰਾਜੀਨਾਮਾ ਹੋ ਰਹੀ ਸੀ ਰਾਜੀਨਾਮਾ ਹੋ ਰਹੀ ਸੀ ਰਿਪੋਰਟ ਲਿਖ ਰਹੀ ਸੀ ਉਹ ਮੇਰੇ ਹਸਬੰਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਤੁਹਾਡਾ ਪਰਚਾ ਲਿਖ ਲਿਆ ਹੋਇਆ ਜਿਹੜਾ ਤੁਹਾਡੇ ਹਸਬੰਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ ਤੁਸੀਂ ਇੱਥੇ ਜਾਓ ਮੈਂ ਕਿਹਾ ਕਿਉਂ ਇੱਥੇ ਰੱਖਣਾ ਸਾਨੂੰ ਜਾਣ ਦੋ ਤੇ ਕੀ ਕਹਿੰਦੇ ਨਹੀਂ ਜਾਣ ਦੇਣਾ ਤਾਂ ਉਹਨ ਤਾਂ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਆਪਣੇ ਚ ਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ ਇਹਨਾਂ ਤੇ ਆ ਪਰਚਾ ਠੋਕੋ ਤੇ ਇਹਨਾਂ ਤੇ ਆ ਪਰਚਾ ਠੋਕੋ ਜਦੋਂ ਰਾਈ ਨਵਾਂ ਆ ਰਸੀ ਕੋਈ ਮਹਿਲਾ ਪੁਲਿਸ ਤੁਹਾਡੇ ਲੱਗੇ ਹੈਗੀ ਨਹੀਂ ਕੋਈ ਮਹਿਲਾ ਪੁਲਿਸ ਲੱਗੇ ਨਹੀਂ ਹੈਗੀ ਸੀ ਅਗਰ ਲੇਡੀਜ਼ ਪੁਲਿਸ ਜੇ ਮੇਰੀ ਗਲਤੀ ਸੀ ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦਿਨ ਵੀ ਮਚਾਰ ਖਾ ਲੈਣੀ ਸੀ ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਕਹਿੰਦੇ ਤੁਹਾਨੂੰ ਅੰਦਰ ਕਰ ਦਣਾ ਵਾ ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹਾਂ ਹਾਂਜੀ ਭਾਜੀ ਲੋਕ ਤਾਂ ਥਾਣੇ ਦੇ ਵਿੱਚ ਵੀ ਸੇ